ਅੱਜ ਕੱਲ ਸਪੈਸ਼ਲ ਨਾਕਾ ਬੰਦੀ ਸੀਗੀ ਸਾਡੀ ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ ਤੇ ਵੀਰਮ ਤੋਂ ਜਿਹੜੇ ਪੁਲੇ ਨੂੰ ਜਾਂਦੀ ਸੜਕ ਉਹਦੇ ਤੇ ਉੱਥੋਂ ਇੱਕ ਗੱਡੀ ਆਂਦੀ ਦੇਖੀ ਐਕਐਸਵੀ 300 ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ ਅੱਧੇ ਕੱਚੇ ਉਤਰ ਗਏ ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ ਵਿੱਚ ਨੌਜਵਾਨ ਸਵਾਰ ਸਿੰਘ ਮੁੱਲਾ ਉਹਨਾਂ ਨੂੰ ਕੁਝ-ਕੁਝ ਕੀਤੀ ਦੌਰਾਨ ਨੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ ਗੁਣੀਦਵਾਲ ਥਾਣੇ ਦਾ ਦੂਜੇ ਦਾ ਸੁਖਵਿੰਦਰ ਸਿੰਘ ਸੀਗਾ ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਪਿਕਵੈਂਟ ਮੌਕੇ ਤੇ ਪੁੱਜੇ ਉਹਨਾਂ ਦੀ ਜਿਹੜੀ ਸਰਚ ਕੀਤੀ ਗਈ ਸਰਚ ਕਰਨ ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ 508 ਗ੍ਰਾਮ ਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ 957 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਸਰੀ ਟੋਟਲ ਕਿੰਨੀ ਹੋਈ ਸਰੀ ਟੋਟਲ 1 ਕਿਲੋ 400 65 ਗ੍ਰਾਮ ਸਰ ਇਹਦੇ ਪਹਿਲਾਂ ਵੀ ਕੋ ਪਰਚੇ ਗਏ ਸਾਨੂੰ ਦਰਜ ਉਹ ਹਜੇ ਵੈਰੀਫਾਈ ਕਰ ਰਹੇ ਆ ਇਨਟੈਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਹਦਾ ਨਹੀਂ ਹੋ ਸਕਦਾ ਕਿ ਜੇ ਪਾਕਿਸਤਾਨ ਤੋਂ ਡਰੋਨ ਉਹਦੇ ਡਰੋਨ ਆਈ ਹੋਵੇ ਦੇਖੋ ਪੋਸਿਬਿਲਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ ਆਂਦੀ ਦਾ ਜਿਆਦਾ ਪਾਰੋਂ ਆ ਜਾਂ ਕਿਤੋਂ ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਨਵੈਸਟੀਗੇਸ਼ਨ ਕਰਦੇ ਹੈ। ਪਾਇੰਟ ਸੀਗਾ ਵੀ ਇਹਨਾਂ ਨੂੰ ਜਿਹੜੀ ਹੈ ਚੱਕਣ ਵਾਸਤੇ ਜਾਂ ਕਨਸਾਈਨਮੈਂਟ ਵਾਸਤੇ ਡਿਟੇਲ ਕੀਤਾ ਗਿਆ ਸੀਗਾ ਗੋਇੰਦਵਾਲ ਥਾਣੇ 'ਚ ਇੱਕ ਬਲਰਾਜ ਹੈਗਣ ਦੋਸ਼ੀ ਅੰਦਰ ਹੈਗਾ ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਕਿ ਤੁਸੀਂ ਉੱਥੋਂ ਨੈਸਸਰੀ ਭੇਜਿਆ ਸੀ ਕਿ ਉੱਥੋਂ ਜਾ ਕੇ ਲੈ ਕੇ ਆਓ ਕਨਸਾਈਨਮੈਂਟ। ਸਸ ਉਹ ਬਲਰਾਜ ਕੀ ਹੈ ਉਹਦੀ ਤਸਕਰੀ ਨਸ਼ਾ ਤਸਕਰੀ ਕੋਈਆਂ ਕਿਤਾਬਾਂ ਉਹਦੇ ਤੇ ਹਾਂਜੀ ਹੈਂਡੀ ਦੇ ਪਰਚੇ ਉਹਦੇ ਉੱਤੇ ਲੱਗ ਛੇ।